ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਤੁਸੀਂ ਨਹੀਂ ਜਾਣਾ ਐਗਜੀਬਿਸ਼ਨ 'ਤੇ? ਆਪਾਂ ਐਗਜੀਬਿਸ਼ਨ 'ਤੇ ਜਾਣਾ ਵੀਰੇ ਸਾਰਿਆਂ ਨੇ। ਕਦੋਂ ਜਾਣਾ ਹੈ? ਬਾਰਾਂ ਤਰੀਕ ਨੂੰ। ਬਾਰਾਂ ਅਤੇ ਤੇਰ੍ਹਾਂ ਤਰੀਕ ਨੂੰ ਲੁਧਿਆਣੇ ਮੁੱਲਾਂਪੁਰ ਦੇ ਵਿੱਚ ਸੋਨਾ ਗ੍ਰੈਂਡ ਦੇ ਵਿੱਚ ਐਗਜੀਬਿਸ਼ਨ ਲੱਗਣ ਜਾ ਰਹੀ ਹੈ ਬਾਰਾਂ ਤੇਰ੍ਹਾਂ ਤਰੀਕ ਨੂੰ। ਉੱਥੇ ਵੱਡੀਆਂ ਕੰਪਨੀਆਂ ਸੋਨੀ, ਨਿਕੋਨ, ਕੈਨਨ, ਫੂਜੀ ਕੈਮਰੇ, ਸਾਰੇ ਕੈਮਰਿਆਂ ਦੀ ਸਰਵਿਸ ਫ੍ਰੀ ਕਰ ਰਹੀ ਹੈ ਅਤੇ ਤੁਸੀਂ ਸਾਰੇ ਜਿੰਨੇ ਤੁਹਾਡੇ ਕੋਲ ਕੈਮਰੇ ਆ, ਤੁਸੀਂ ਉੱਥੇ ਲੈ ਕੇ ਪਹੁੰਚੋ। ਫ੍ਰੀ ਆਫ ਕੋਸਟ ਜਿਹੜੀ ਸਾਰੇ ਕੈਮਰੇ ਦੀ ਸਰਵਿਸ, ਕਲੀਨਿੰਗ ਔਰ ਅਪਡੇਟ ਹੈ ਜਿਹੜੀ ਕਰਵਾਈ ਜਾ ਰਹੀ ਹੈ। ਸਾਡੀ ਜਿਹੜੀ ਗੱਲ ਹੋਈ ਹੈ ਅਤੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਤੀਜਾ ਫੋਟੋ ਮੇਲਾ ਲੁਧਿਆਣੇ ਵਿੱਚ ਮੁੱਲਾਂਪੁਰ ਦੇ ਵਿੱਚ ਸੋਨਾ ਗ੍ਰੈਂਡ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਅਤੇ ਉਹਨਾਂ ਦੇ ਸੂਬਾ ਪ੍ਰਧਾਨ ਰਣਧੀਰ ਸਿੰਘ ਜੀ ਜਿਹੜੇ, ਉਹਨਾਂ ਵੱਲੋਂ ਜਨਰਲ ਸੈਕਟਰੀ ਸੰਜੀਵ ਲੇਖੀ ਜੀ, ਜੁਆਇੰਟ ਸੈਕਟਰੀ ਪਰਮਜੀਤ ਸਿੰਘ ਜੀ, ਰੋਪੜ ਦੇ ਜਨਰਲ ਪ੍ਰਧਾਨ ਸੈਕਟਰੀ ਅੰਗਰੇਜ਼ ਸਿੰਘ ਜੀ ਔਰ ਜ਼ੋਨ ਦੇ ਪ੍ਰਧਾਨ ਮਨਜੀਤ ਸਿੰਘ ਜੀ, ਮੀਤ ਪ੍ਰਧਾਨ ਸੰਜੀਵ ਕੁਮਾਰ ਸੰਦੀਪ ਕੁਮਾਰ ਜੀ, ਰੋਪੜ ਬਲਾਕ ਦੇ ਪ੍ਰਧਾਨ ਗੁਰੀ ਚੌਹਾਨ ਜੀ। ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਆਲ ਇੰਡੀਆ ਪ੍ਰਧਾਨ ਦੇ ਗੁਰਨਾਮ ਸਿੰਘ ਜੀ ਸ਼ੇਰਪੁਰਾ, ਆਲ ਇੰਡੀਆ ਜਨਰਲ ਸੈਕਟਰੀ ਰਕੇਸ਼ ਤਿਵਾੜੀ ਜੀ ਅਤੇ ਦਸ ਸਟੇਟਾਂ ਦੇ ਅਹੁਦੇਦਾਰ ਸਾਹਿਬਾਨ ਜਿਹੜੇ ਉੱਥੇ ਪਹੁੰਚ ਰਹੇ ਨੇ। ਇਸ ਐਗਜੀਬਿਸ਼ਨ ਦੇ ਉੱਤੇ ਇੱਕ ਸੌ ਅੱਠ ਸਟਾਲ ਲੱਗੇ ਜਾ ਰਹੇ ਨੇ ਔਰ ਸੱਤਰ ਤੋਂ ਅੱਸੀ ਜਿਹੜੀਆਂ ਕੰਪਨੀਆਂ ਉੱਥੇ ਆਪਣੀ ਵਿਜਿਟ ਕਰ ਰਹੀਆਂ ਅਤੇ ਇੱਥੇ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਪੀ ਪੀ ਏ ਜਿਹੜੀ ਹੈ, ਪੀ ਪੀ ਏ ਜਿਹੜਾ ਬਣਿਆ ਹੋਇਆ, ਆਪਣੀ ਸੰਸਥਾ ਬਣੀ ਹੋਈ ਆ, ਉਹਦੇ ਵਿੱਚ ਮੈਂਬਰ ਸਾਹਿਬਾਨ ਨੂੰ ਅਪੀਲ ਕੀਤੀ ਗਈ ਹੈ ਅਤੇ ਸਾਡੀ ਉਹਨਾਂ ਨਾਲ ਜਿਹੜੀ ਹੈ ਲੇਖੀ ਜੀ ਨਾਲ, ਸੰਜੀਵ ਲੇਖੀ ਜੀ ਨਾਲ ਜਿਹੜੀ ਗੱਲਬਾਤ ਹੋਈ ਹੈ, ਪ੍ਰਧਾਨ ਜੀ ਨਾਲ ਹੋਈ ਹੈ ਅਤੇ ਉਹਨਾਂ ਨੇ ਸਾਨੂੰ ਜਿਹੜੀ ਜਾਣਕਾਰੀ ਦਿੱਤੀ ਹੈ ਵੀ ਬਾਰਾਂ ਤੇਰ੍ਹਾਂ ਤਰੀਕ ਨੂੰ ਮੁੱਲਾਂਪੁਰ ਦੇ ਵਿੱਚ ਸੋਨਾ ਗ੍ਰੈਂਡ ਦੇ ਵਿੱਚ ਜਿਹੜੀ ਹੈ ਐਗਜੀਬਿਸ਼ਨ ਲਗਾਈ ਜਾ ਰਹੀ ਹੈ। ਸਾਰੇ ਫੋਟੋਗ੍ਰਾਫਰ ਤਕਰੀਬਨ ਦਿੱਲੀ ਜਾਂ ਬੰਬੇ ਜਾਣਾ ਪੈਂਦਾ ਸੀ, ਇਹ ਬਹੁਤ ਵਧੀਆ ਉਪਰਾਲਾ ਕਰਨ ਦੇ ਸਦਕੇ ਉਹਨਾਂ ਦੇ ਜਿਹੜਾ ਬਾਰਾਂ ਤੇਰ੍ਹਾਂ ਤਰੀਕ ਨੂੰ ਮੁੱਲਾਂਪੁਰ ਸ਼ਹਿਰ ਦੇ ਵਿੱਚ ਇਹ ਐਗਜੀਬਿਸ਼ਨ ਕਰਵਾਈ ਜਾ ਰਹੀ ਹੈ। ਉਹਦੇ ਵਿੱਚ ਤੁਹਾਡਾ ਜਿਹੜਾ ਚਾਹ ਪਾਣੀ ਦਾ ਔਰ ਜਿਹੜਾ ਖਾਣਾ ਪਾ ਖਾਣ ਦਾ ਜਿਹੜਾ ਅਰੇਂਜਮੈਂਟ ਹੈ, ਉਹ ਸਾਰਾ ਕੋ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਹੋਇਆ ਔਰ ਬਹੁਤ ਵਧੀਆ ਹੈਗੀ ਹੈ। ਜਿਹੜੀਆਂ ਉਹਨਾਂ ਦੀ ਆਉਣ ਵਾਲੀ ਜਿਹੜੀ ਫੋਟੋਗ੍ਰਾਫਰ ਨੂੰ ਮੁਸ਼ਕਿਲ ਆਏ, ਉਹਦੇ ਵੀ ਸਾਹਮਣਾ ਜਿਹੜੀ ਕਰਨਾ ਪੈਂਦੀ ਸੀ, ਉਹਦੇ ਬਾਰੇ ਵੀ ਉਹਨਾਂ ਨੇ ਆਮ ਅਜਲਾਸ ਜਿਹੜਾ ਰੱਖਿਆ ਹੋਇਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉੱਥੇ ਬਕਾਇਦਾ ਜਿਹੜਾ ਸਟਾਲ ਲੱਗਿਆ ਹੋਏਗਾ, ਤੁਸੀਂ ਉਹਨਾਂ ਨੂੰ ਉੱਥੇ ਵਿਜ਼ਿਟ ਕਰਕੇ ਜ਼ਰੂਰ ਆਉਣਾ ਹੈ। ਉਹਨਾਂ ਵੱਲੋਂ ਗੱਲ ਹੋਈ ਹੈ, ਪ੍ਰਧਾਨ ਜੀ ਨਾਲ ਗੱਲ ਹੋਈ ਸੀ ਅਤੇ ਉਹਨਾਂ ਨੇ ਇਹ ਵੀ ਸਾਨੂੰ ਦੱਸਿਆ ਵੀ ਜਿਹੜੇ ਆਉਣ ਵਾਲੀਆਂ ਕੰਪਨੀਆਂ ਹੈ, ਉਹਨਾਂ ਵੱਲੋਂ ਜਿਹੜੇ ਤੁਸੀਂ ਆਉਣ ਵਾਲਾ ਸੀਜ਼ਨ ਹੈ, ਉਹ ਤੋਂ ਪਹਿਲਾਂ ਤੁਹਾਨੂੰ ਅਪਗ੍ਰੇਡ ਕਰਨ ਵਾਸਤੇ ਜਿਹੜੀਆਂ ਵੱਡੀਆਂ ਕੰਪਨੀਆਂ ਕੀ ਕੀ ਸਮਾਨ ਲੈ ਕੇ ਆ ਰਹੀਆਂ ਹੈ, ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਆ, ਕਿਹੜੇ ਕਿਹੜੇ ਕੈਮਰੇ ਆ ਰਹੇ ਆ, ਉਹਨਾਂ ਵੱਲੋਂ ਸਾਰੀ ਜਾਣਕਾਰੀ ਤੁਹਾਨੂੰ ਟੋਟਲ ਹੈ ਉਹ ਦੋ ਦਿਨ ਦੇ ਵਿੱਚ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਜੇ ਪੀ ਪੀ ਏ ਨਾਲ ਤੁਸੀਂ ਜੁੜਨਾ ਚਾਹੁੰਦੇ, ਉਹਨਾਂ ਨੇ ਵੀ ਇਹ ਵੀ ਦੱਸਿਆ ਵੀ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਉਹਦੇ ਵਿੱਚ ਤੁਹਾਨੂੰ ਜਿਹੜੀਆਂ ਅੱਠ ਸੌ ਰੁਪਈਆ ਦੋ ਸਾਲ ਵਾਸਤੇ ਜਿਹੜੀ ਫੀਸ ਦੇਣੀ ਪੈਂਦੀ ਹੈ, ਉਹਦੇ ਵਿੱਚ ਤੁਹਾਡੀ ਦੋ ਬਾਈ ਦੋ ਦੀ ਦੁਕਾਨ ਦੀ ਔਰ ਮਾਲਕ ਦੀ ਜਿਹੜੀ ਫੋਟੋ ਲੱਗਣੀ, ਆਧਾਰ ਕਾਰਡ ਅਤੇ ਪੈਨ ਕਾਰਡ ਹੈ ਤੁਹਾਡਾ ਉਹ ਨਾਲ ਲੱਗਣਾ। ਉੱਥੇ ਤੁਹਾਡੇ ਕਾਰਡ ਨਹੀਂ ਬਣਨੇ, ਤੁਸੀਂ ਉੱਥੇ ਐਂਟਰੀ ਕਰਕੇ ਆ ਸਕਦੇ ਹੋ। ਉੱਥੇ ਜਿਹੜੀ ਐਂਟਰੀ ਦੇ ਉੱਤੇ ਇੱਕ ਰਜਿਸਟਰ ਜਾਂ ਉਹਨਾਂ ਦਾ ਸਟਾਲ ਲੱਗਿਆ ਹੋਏਗਾ ਅਤੇ ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਆਪਣਾ ਨਾਮ ਔਰ ਰਜਿਸਟਰ ਜਿਹੜਾ ਦੇ ਵਿੱਚ ਤੁਸੀਂ ਰਜਿਸਟਰ ਜ਼ਰੂਰ ਕਰਾ ਕੇ ਆਉਣੀ ਹੈ, ਕਿਉਂਕਿ ਅਗਲੀ ਵਾਰ ਜਦੋਂ ਵੀ ਤੁਹਾਡੇ ਜਿਹੜੀ ਜ਼ਿਲ੍ਹਾ ਪ੍ਰਧਾਨ ਹੈ ਜੋ ਵੀ ਤੁਹਾਡੇ ਹੋਏਗੇ, ਉਹਨਾਂ ਦੇ ਨਾਲ ਤੁਹਾਡਾ ਇੱਕ ਸਪੈਸ਼ਲ ਮੀਟਿੰਗ ਹੋਏਗੀ ਇਸ ਐਗਜੀਬਿਸ਼ਨ ਤੋਂ ਬਾਅਦ, ਬਾਰਾਂ ਤਰੀਕ ਤੋਂ ਬਾਅਦ ਜਾਂ ਤੇਰ੍ਹਾਂ ਤਰੀਕ ਤੋਂ ਬਾਅਦ ਵੀ, ਉਹਦੇ ਵਿੱਚ ਤੁਹਾਨੂੰ ਜਿਹੜੇ ਪੀ ਪੀ ਦੇ ਜਿਹੜੇ ਨਾਲ ਜੁੜਨ ਦੇ ਨਾਲ ਬਹੁਤ ਵੱਡੇ ਜਿਹੜੇ ਫਾਇਦੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਸੀਂ ਪਿਛਲੀ ਵਾਰ ਸੁਣਿਆ ਹੋਵੇਗਾ ਕਿ ਰਾਜਸਥਾਨ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਪੰਜਾਬ ਦੇ ਫੋਟੋਗ੍ਰਾਫਰ ਵੱਲੋਂ ਵੱਡੀ ਵਾਰਦਾਤ ਨੂੰ ਵੱਡੀ ਵਾਰਦਾਤ ਹੋਈ ਸੀ ਕਿ ਜਿਹੜੇ ਫੋਟੋਗ੍ਰਾਫਰਾਂ ਦੇ ਜਿਹੜੇ ਸਮਾਨ ਸੀ, ਕੈਮਰੇ ਸੀ, ਉਹ ਸਾਰੇ ਚੋਰੀ ਹੋ ਗਏ ਸੀ ਅਤੇ ਉਹਨਾਂ ਵੱਲੋਂ ਹੀ ਜਿਹੜੇ ਇਹ ਰਾਬਤਾ ਕੀਤਾ ਗਿਆ ਪੀ ਪੀ ਏ ਵੱਲੋਂ ਅਤੇ ਉੱਥੇ ਜਿਹੜੀ ਹੈ ਪੂਰੀ ਕੈਮਰੇ ਦੀ ਰਿਕਵਰੀ ਹੋਈ ਹੈ। ਉਹ ਤਾਂ ਹੋ ਸਕੀ ਹੈ ਵੀ ਜੇ ਤੁਸੀਂ ਕਿਸੇ ਵੱਡੀ ਸੰਸਥਾ ਦੇ ਨਾਲ ਜੁੜਦੇ ਆ, ਤੁਹਾਡੇ I card ਜੇ ਤੁਹਾਨੂੰ ਕਿਤੇ ਵੀ ਤੁਹਾਡੀ ਪਛਾਣ ਦੇ ਜੇ ਤੁਹਾਨੂੰ ਕੋਈ ਰੋਕਦਾ ਹੈ ਜਾਂ ਕਿਤੇ ਪੁੱਛਿਆ ਜਾਂਦਾ ਵੀ ਤੁਹਾਡਾ ਕੋਈ ਤੁਸੀਂ ਕੀ ਕਰਦੇ ਹੋ, ਤਾਂ ਤੁਸੀਂ ਕਹਿ ਸਕਦੇ ਫੋਟੋਗ੍ਰਾਫਰ ਹੈ। ਜੇ ਤੁਹਾਡੇ ਕੋਲ I card ਹੋਏਗਾ ਤਾਂ ਤੁਹਾਡੇ ਕੋਲ ਪ੍ਰੂਫ ਹੋਏਗਾ ਤੁਸੀਂ ਫੋਟੋਗ੍ਰਾਫਰ ਹੈ। ਅਤੇ ਉਹਨਾਂ ਨੇ ਇਸ ਚੀਜ਼ ਬਾਰੇ ਵੀ ਜ਼ੋਰ ਦਿੱਤਾ ਵੀ ਤੁਸੀਂ ਪੀ ਪੀ ਏ ਨਾਲ ਜ਼ਰੂਰ ਜੁੜੋ ਅਤੇ ਇਹਦੇ 'ਚ ਜਿਹੜੇ ਵੱਧ ਤੋਂ ਵੱਧ ਤੁਸੀਂ ਆਪਣੇ ਮੈਂਬਰ ਹੈ ਉਹ ਇਸ ਸੰਸਥਾ ਦੇ ਨਾਲ ਜੁੜੋ। ਅਤੇ ਅਸੀਂ ਵੀ ਆਪਣੇ ਜੀ ਸਟਾਰ ਟੀਮ ਵੱਲੋਂ ਸਾਰੇ ਫੋਟੋਗ੍ਰਾਫਰਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਬਾਰਾਂ ਤੇਰ੍ਹਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਜਿਹੜਾ ਮੁੱਲਾਂਪੁਰ ਸੋਨਾ ਗ੍ਰੈਂਡ ਦੇ ਵਿੱਚ ਜਿਹੜਾ ਵੱਡੀ ਐਗਜੀਬਿਸ਼ਨ ਲੱਗੀ ਜਾ ਰਹੀ ਹੈ, ਉੱਥੇ ਜ਼ਰੂਰ ਪਹੁੰਚ ਕੇ ਤੁਸੀਂ ਆਪ ਨੂੰ ਅਪਡੇਟ ਕਰੋ ਔਰ ਸਾਰੇ ਫੋਟੋਗ੍ਰਾਫਰ ਵੱਧ ਤੋਂ ਵੱਧ ਇਹ ਵੀਡੀਓ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ। ਜਿਹੜੇ ਫੋਟੋਗ੍ਰਾਫਰ ਉੱਥੇ ਜਾਣਾ ਚਾਹੁੰਦੇ, ਕਈ ਵਾਰ ਪਤਾ ਨਹੀਂ ਲੱਗਦਾ ਵੀ ਇਹ ਚੀਜ਼ ਹੈ ਵੀ ਉੱਥੇ ਕਿਹੜੀ ਕਿਹੜੀ ਕੰਪਨੀਆਂ ਆ ਰਹੀਆਂ, ਪਰ ਅਸੀਂ ਦੁਬਾਰਾ ਫਿਰ ਰਿਪੀਟ ਕਰਦੇ ਵੀ ਸਾਰੀਆਂ ਕੰਪਨੀਆਂ ਤੁਹਾਨੂੰ ਕੋਈ ਵੀ ਤੁਸੀਂ ਫੋਟੋਗ੍ਰਾਫਰ ਦੇ ਸੰਬੰਧ ਦੇ ਵਿੱਚ ਕੋਈ ਵੀ ਚੀਜ਼ ਲੈਣੀ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਉੱਥੇ ਵੱਡੇ ਵੱਡੀਆਂ ਜਿਹੜੀਆਂ ਕੰਪਨੀਆਂ ਪਹੁੰਚ ਰਹੀਆਂ ਜੀ। ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਫੋਟੋ ਐਸੋਸੀਏਸ਼ਨ ਵੱਲੋਂ ਪ੍ਰਧਾਨ ਜੀ ਦਾ ਅਤੇ ਜਨਰਲ ਸੈਕਟਰੀ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਐਡਾ ਬੜਾ ਉਪਰਾਲਾ, ਜਿਵੇਂ ਕਿ ਹੋਰ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਪਹਿਲੇ ਦਿਨ ਦਸ ਹਜ਼ਾਰ ਤੋਂ ਪਲੱਸ ਜਿਹੜੇ ਜਿਹੜੀ ਆਉਣ ਦੀ ਜਿਹੜੀ ਫੋਟੋਗ੍ਰਾਫਰਾਂ ਦੀ ਉਹਨਾਂ ਨੇ ਸਾਂਝ ਕੀਤੀ ਹੈ ਗੱਲ ਵੀ ਦਸ ਹਜ਼ਾਰ ਤੋਂ ਪਲੱਸ ਜਿਹੜੇ ਫੋਟੋਗ੍ਰਾਫਰ ਸਾਨੂੰ ਸੰਭਾਵਨਾ ਵੀ ਇੰਨੇ ਵਜੇ ਪਹੁੰਚਣਗੇ, ਤਾਂ ਉਹਨਾਂ ਨੇ ਜਿਹੜਾ ਖਾਣਾ ਔਰ ਜਿਹੜੀ ਚਾਹ ਪਾਣੀ ਦਾ ਅਰੇਂਜਮੈਂਟ ਆ ਉਹ ਵੀ ਦਸ ਹਜ਼ਾਰ ਤੋਂ ਜ਼ਿਆਦਾ ਜਿਹੜੀ ਹੈ ਤੁਹਾਡੇ ਵਾਸਤੇ ਕੀਤੀ ਹੈ ਅਤੇ ਤੁਸੀਂ ਜ਼ਰੂਰ ਉੱਥੇ ਪਹੁੰਚੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।